ਪੁਲਿਸ ਥਾਣਾ ਭਿੰਡੀ ਸੈਦਾਂ ਦੇ ਐਸਐਚਓ ਕਮਲਜੀਤ ਸਿੰਘ ਅਤੇ ਐਕਸਾਈਜ਼ ਵਿਭਾਗ ਦੀ ਇੰਸਪੈਕਟਰ ਰਾਜਵਿੰਦਰ ਕੌਰ ਦੀ ਅਗਵਾਈ ਹੇਠ ਭਿੰਡੀ ਸੈਦਾਂ ਵਿਖੇ ਕੀਤੀ ਗਈ ਛਾਪੇਮਾਰੀ ਦੌਰਾਨ ਦੋ ਡਰੰਮ, 9 ਤਰਪਾਲਾਂ ਸਮੇਤ 9400 ਕਿਲੋ ਦੇਸੀ ਲਾਹਣ ਬਰਾਮਦ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਭਿੰਡੀ ਸੈਦਾਂ ਦੇ ਐਸਐਚਓ ਕਮਲਜੀਤ ਸਿੰਘ ਅਤੇ ਐਕਸਾਈਜ਼ ਵਿਭਾਗ ਦੀ ਇੰਸਪੈਕਟਰ ਰਾਜਵਿੰਦਰ ਕੌਰ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਭਿੰਡੀ ਸੈਦਾਂ ਵਿਖੇ ਕੀਤੀ ਛਾਪੇਮਾਰੀ ਦੌਰਾਨ ਬੂਟਾ ਸਿੰਘ ਅਤੇ ਮਨਪ੍ਰੀਤ ਸਿੰਘ ਦੇ ਘਰੋਂ 9 ਤਰਪਾਲਾਂ, ਦੋ ਡਰੰਮਾਂ ਸਮੇਤ 9400 ਕਿਲੋ ਦੇਸੀ ਲਾਹਣ ਬਰਾਮਦ ਕੀਤੀ ਗਈ ਹੈ। ਦੋਸ਼ੀ ਘਰੋਂ ਫਰਾਰ ਸਨ। ਉਕਤ ਦੋਸ਼ੀਆਂ ਵਿਰੁੱਧ ਪੁਲਿਸ ਥਾਣਾ ਭਿੰਡੀ ਸੈਦਾਂ ਵਿਖੇ ਮੁਕੱਦਮਾ ਦਰਜ ਕਰਕੇ ਅਗੇਰਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਐਕਸਾਈਜ਼ ਸਟਾਫ ਦੇ ਈਆਈ ਮੈਡਮ ਰਾਜਵਿੰਦਰ ਕੌਰ, ਜੋ ਅਜਨਾਲਾ ਹਲਕੇ ਦੇ ਇੰਚਾਰਜ ਹਨ, ਉਹਨਾਂ ਦੇ ਸਟਾਫ ਦੇ ਸਹਿਯੋਗ ਨਾਲ ਭਿੰਡੀ ਸੈਦਾਂ ਵਿੱਚ ਰੇਡ ਕੀਤਾ ਗਿਆ ਤੇ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਥਾਂ ਘਰਾਂ ਵਿੱਚ ਛਾਪਾਮਾਰੀ ਕੀਤੀ ਗਈ ਤੇ ਜਿਸ ਦੇ ਦੌਰਾਨ 9400 ਕੇਜੀ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਗਈ। ਜੋ ਇਹ 9400 ਕੇਜੀ ਲਾਹਣ ਜਿਹੜੀ ਸੀ, ਇਹ 9 ਤਰਪਾਲਾਂ ਅਤੇ 2 ਡਰਾਮਾਂ 'ਚ ਕੀਤੀ ਗਈ।
ਕੋਈ ਕਿਸੇ ਕੋ ਫੜਿਆ ਗਿਆ ਇਹਨਾਂ ਦੇ ਵਿੱਚੋਂ ਕੋਈ ਮੁਲਜ਼ਮ ਜਾਂ ਇਹਨਾਂ ਦੀ ਕੋਈ ਪਛਾਣ ਆਈ ਕੋਈ ਇਹਨਾਂ ਦੀ ਕੋਈ?
ਹਾਂਜੀ, ਇਹ ਇੱਕ ਤੇ ਬੂਟਾ ਸਿੰਘ ਸਨ of Kashmir Singh ਵਾਸੀ ਭਿੰਡੀ ਸੈਦਾਂ ਤੇ ਦੂਸਰਾ ਮਨਪ੍ਰੀਤ ਸਿੰਘ ਸਨ of Sadhu Singh ਵਾਸੀ ਭਿੰਡੀ ਸੈਦਾਂ।
ਪਹਿਲੀ ਗੱਲ ਤਾਂ ਇਹ ਕਿ ਸ਼ਰਾਬ ਇੱਕ ਹੋਰ ਚੀਜ਼ ਹੈ ਤੇ ਲਾਹਣ ਇੱਕ ਹੋਰ ਚੀਜ਼ ਆ। ਅਸੀਂ ਸ਼ਰਾਬ ਨਹੀਂ ਫੜੀ, ਅਸੀਂ ਲਾਹਣ ਫੜੀ ਆ ਜਿਹਦੇ ਤੋਂ ਸ਼ਰਾਬ ਤਿਆਰ ਹੁੰਦੀ ਆ। ਅੱਜ 12 ਜਨਵਰੀ ਨੂੰ ਅਸੀਂ ਐਸਐਚਓ ਸਾਹਿਬ ਕਮਲਜੀਤ ਜੀ, ਜਿਹੜੇ ਕਿ ਹੁਣੇ ਹੁਣੇ ਹੀ ਇੱਥੇ ਟਰਾਂਸਫਰ ਹੋ ਕੇ ਭਿੰਡੀਆਂ ਥਾਣੇ 'ਚ ਆਏ ਆ, ਇਹਨਾਂ ਦੇ ਸਾਥ ਦੇ ਨਾਲ ਇਹਨਾਂ ਨੂੰ ਨਾਲ ਲੈ ਕੇ ਅਸੀਂ ਦੋ ਤਿੰਨ ਘਰਾਂ ਦੇ ਵਿੱਚ ਰੇਡ ਕੀਤਾ, ਜਿੱਥੋਂ ਕਿ ਇੱਕ ਬੂਟਾ ਸਿੰਘ ਸਨ of Kashmir Singh ਦੇ ਘਰੋਂ ਪੰਜ ਤਰਪਾਲਾਂ 5000 ਲੀਟਰ ਲਾਹਣ ਬਰਾਮਦ ਹੋਈ ਆ ਤੇ ਦੂਸਰਾ ਘਰ ਸੀ ਮਨਪ੍ਰੀਤ ਸਿੰਘ ਸਨ of Sadhu Singh, ਉਹਨਾਂ ਦੇ ਘਰ ਚੋਂ ਦੋ ਡਰਮ 400 ਕਿਲੋ ਤੇ ਚਾਰ ਤਰਪਾਲਾਂ 400 ਕਿਲੋ, ਟੋਟਲ ਅਸੀਂ 9400 9400 ਕੇਜੀ ਲਾਹਣ ਜਿਹੜੀ ਆ ਉਹ ਬਰਾਮਦ ਕੀਤੀ ਆ, ਜਿਹੜੀ ਕਿ ਕਾਫੀ ਵੱਡੀ ਹੈਵੀ ਰਿਕਵਰੀ ਆ। ਇਲੈਕਸ਼ਨ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਮੁਹਿੰਮ ਜਿਹੜੀ ਆ ਇਹਨੂੰ ਹੁਣ ਡੇਢ ਦੋ ਮਹੀਨੇ ਬਹੁਤ ਹੀ ਜ਼ਿਆਦਾ ਜ਼ੋਰਾਂ ਸ਼ੋਰਾਂ ਨਾਲ ਚਲਾਵਾਂਗੇ, ਕਿਉਂਕਿ ਕੰਮ ਤੇ ਸਾਡਾ ਅੱਗੇ ਵੀ ਬਹੁਤ ਹੁੰਦਾ ਵਾ, ਪਰ ਹੁਣ ਥੋੜ੍ਹਾ ਜਿਹਾ ਹੋਰ ਜ਼ੋਰ ਸ਼ੋਰ ਨਾਲ ਕਰਨਾ ਪਏਗਾ। ਤੇ ਮੇਰੀ ਜਿੰਨੇ ਵੀ ਇੱਥੇ ਨਜਾਇਜ਼ੀਏ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਨੂੰ ਤਾੜਨਾ ਵੀ ਆ ਸਾਡੇ ਸਾਰੇ ਪੁਲਿਸ ਸਟਾਫ ਵੱਲੋਂ ਵੀ ਔਰ ਸਾਡੇ ਵੱਲੋਂ ਵੀ, ਕਿ ਆਪਣੇ ਇਹੋ ਜਿਹੇ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਬੰਦ ਕਰਨ, ਨਹੀਂ ਤੇ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਆ ਹੋਏਗੀ। ਇਹਨਾਂ ਦੋਵਾਂ ਦੇ ਅਗੇਂਸਟ FIR launch ਹੋਣ ਜਾ ਰਹੀ ਹੈ।
ਇਹ ਕੋਈ ਪਕੜਿਆ ਗਿਆ ਇਹਨਾਂ ਚੋਂ ਕੋਈ?
ਹਾਂਜੀ, ਦੋਸ਼ੀ ਸਾਨੂੰ ਸਾਡੀਆਂ ਜਦੋਂ ਗੱਡੀਆਂ ਸੜਕ ਤੇ ਸੀ, ਦੋਸ਼ੀ ਉਸੇ ਟਾਈਮ ਹੀ ਘਰਾਂ ਤੋਂ ਅਸੀਂ ਦੂਰੋਂ ਦੇਖਿਆ, ਫਰਾਰ ਹੋ ਗਏ ਸੀ।
ਕਣਕਾਂ ਦੇ ਵਿੱਚੋਂ ਦੀ ਪੈ ਪੈ ਕੇ, ਪੈਲੀਆਂ ਦੇ ਵਿੱਚੋਂ ਦੀ। ਧੁੰਦ ਬਹੁਤ ਸੀ ਤੇ ਜ਼ਿਆਦਾ ਦੂਰ ਤੱਕ ਅਸੀਂ ਉਹਨਾਂ ਦਾ ਪਿੱਛਾ ਨਹੀਂ ਕਰ ਸਕੇ।
ਇਹਨਾਂ ਤੇ ਪਹਿਲਾਂ ਕੋਈ ਹੈਗੇ ਮਾਮਲੇ ਦਰਜ ਕਿ ਜਾਂ?
ਹਾਂਜੀ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਜੀ। ਮਨਪ੍ਰੀਤ ਦੇ ਉੱਤੇ ਤੇ ਬਹੁਤ ਪਰਚੇ ਦਰਜ ਨੇ ਪਹਿਲਾਂ ਹੀ, ਤੇ ਬੂਟਾ ਸਿੰਘ ਦਾ ਵੀ ਮੈਨੂੰ ਕਲੀਅਰ ਨਹੀਂ ਹੈਗਾ ਵੀ ਪਰਚਾ ਹੈਗਾ ਕਿ ਨਹੀਂ ਹੈਗਾ, ਪਰ ਮੇਰਾ ਖਿਆਲ ਹੈ ਕਿ ਉੱਤੇ ਵੀ ਬਹੁਤ ਨੇ, ਬੂਟਾ ਸਿੰਘ ਤੇ ਵੀ ਤੇ ਮਨਪ੍ਰੀਤ ਤੇ ਵੀ।
SMZ news Punjab ਲਈ ਜਗਜੀਤ ਲਾਲ ਦੀ ਰਿਪੋਰਟ।